ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਐਸਐਮਜ਼ੈਡ ਨਿਊਜ਼ ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁਧਿਆਣਾ ਪੱਛਮੀ ਦੇ ਵਿੱਚ ਹੋਈਆਂ ਜਿਮਨੀ ਚੋਣਾਂ ਦੇ ਵਿੱਚ ਸੰਜੀਵ ਅਰੋੜਾ ਨੂੰ ਜਦੋਂ ਜਿੱਤ ਹਾਸਲ ਹੁੰਦੀ ਹੈ, ਉਸ ਤੋਂ ਬਾਅਦ ਰਾਜ ਸਭਾ ਦੇ ਅਹੁਦੇ ਤੋਂ ਅਧਿਕਾਰਕ ਤੌਰ ਤੇ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ। ਜੀ ਹਾਂ, ਦੱਸਦੇ ਕਿ ਰਾਜ ਸਭਾ ਦੇ ਚੇਅਰਮੈਨ ਜਗਦੀਪ ਧਨਖੜ ਦੇ ਨਾਲ ਨਿੱਜੀ ਮੁਲਾਕਾਤ ਕਰਦੇ ਨੇ ਤੇ ਉਹਨਾਂ ਨੂੰ ਅਸਤੀਫਾ ਸੌਂਪ ਦਿੰਦੇ ਨੇ। ਰਾਜ ਸਭਾ ਦੇ ਅਹੁਦੇ ਤੋਂ ਅਸਤੀਫਾ ਸੌਂਪ ਦਿੰਦੇ ਨੇ ਸੰਜੀਵ ਅਰੋੜਾ। ਤਾਂ ਦੱਸਦੇ ਕਿ ਲੁਧਿਆਣਾ ਪੱਛਮੀ ਜੋ ਜਿਮਨੀ ਚੋਣਾਂ ਹੋਈਆਂ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ ਤੇ ਲੁਧਿਆਣਾ ਪੱਛਮੀ ਦੇ ਵਿਧਾਇਕ ਬਣੇ ਸੀ। ਤਾਂ ਇਸ ਤੋਂ ਬਾਅਦ ਲਗਾਤਾਰ ਇਹ ਖਬਰਾਂ ਜ਼ਰੂਰ ਸਾਹਮਣੇ ਆਈਆਂ ਸੀ ਕਿ ਉਹਨਾਂ ਨੂੰ ਕੈਬਨਿਟ ਦੇ ਵਿੱਚ ਇੱਕ ਵੱਡੀ ਜਗ੍ਹਾ ਮਿਲ ਸਕਦੀ ਹੈ, ਵੱਡਾ ਅਹੁਦਾ ਮਿਲ ਸਕਦਾ। ਪਰ ਇਸ ਬਾਬਤ ਤੁਹਾਨੂੰ ਹੁਣ ਜਾਣਕਾਰੀ ਦੇ ਦਿੰਦੇ ਹਾਂ ਕਿ ਰਾਜ ਸਭਾ ਦੇ ਅਹੁਦੇ ਤੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਜੋ ਤਿੰਨ ਸਾਢੇ ਤਿੰਨ ਸਾਲ ਦੇ ਵਿੱਚ ਉਹਨਾਂ ਨੇ ਕਾਰਜਕਾਲ ਰਾਜ ਸਭਾ ਦੌਰਾਨ ਕੀਤਾ, ਕੀ ਉਸ ਦਾ ਰਿਹਾ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸੰਵਿਧਾਨਿਕ ਪ੍ਰਾਵਧਾਨਾਂ ਦਾ ਹਵਾਲਾ ਦਿੱਤਾ, ਜੋ ਚੋਣ ਨਤੀਜਿਆਂ ਸੰਬੰਧੀ ਚੌਵੀ ਜੂਨ ਦੋ ਹਜ਼ਾਰ ਪੱਚੀ ਦੀ ਰਾਜ ਪੱਤਰ ਅਧਿਸੂਚਨਾ ਦੇ ਚੌਦਾਂ ਦਿਨਾਂ ਬਾਅਦ ਸੰਸਦ ਅਤੇ ਰਾਜ ਸਭਾ ਮੰਡਲ ਦੋਵੇਂ ਇਕੱਠੀ ਮੈਂਬਰ ਤੇ ਰੋਕ ਲਗਾਉਂਦੇ ਨੇ। ਤਾਂ ਉੱਨੀ ਜੂਨ ਨੂੰ ਹੋਈ ਜਿਮਨੀ ਚੋਣ ਦੇ ਵਿੱਚ ਅਰੋੜਾ ਨੇ ਜਿੱਤ ਦਰਜ ਕੀਤੀ ਸੀ। ਸੰਜੀਵ ਅਰੋੜਾ ਨੇ ਆਪਣੇ ਅਸਤੀਫੇ 'ਚ ਲਿਖਿਆ ਕਿ ਰਾਜ ਸਭਾ ਦੇ ਮੈਂਬਰ ਵਜੋਂ ਸੇਵਾ ਕਰਨਾ ਤੇ ਕੌਮੀ ਪੱਧਰ ਤੇ ਕਾਨੂੰਨੀ ਪ੍ਰਕਿਰਿਆ 'ਚ ਯੋਗਦਾਨ ਪਾਉਣਾ ਉਹਨਾਂ ਲਈ ਇੱਕ ਮਾਣ ਅਤੇ ਸੁਭਾਗਾ ਸੀ। ਉਹਨਾਂ ਨੇ ਸਭਾਪਤੀ, ਸਾਥੀ ਮੈਂਬਰਾਂ ਤੇ ਪੰਜਾਬ ਦੇ ਲੋਕਾਂ ਵੱਲੋਂ ਮਿਲੇ ਭਰੋਸੇ ਤੇ ਸਮਰਥਨ ਲਈ ਦਿਲ ਤੋਂ ਧੰਨਵਾਦ ਕੀਤਾ। ਅਰੋੜਾ ਨੇ ਉੱਨੀ ਜੂਨ ਨੂੰ ਪੱਛਮੀ ਲੁਧਿਆਣਾ ਉਪਚੁਣਾਵ ਦੇ ਵਿੱਚ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਦਰਜ ਕੀਤੀ ਗਈ ਸੀ। ਇਹ ਚੋਣ ਹੈ ਜਿਹੜੀ ਮੌਜੂਦਾ ਵਿਧਾਇਕ ਦੇ ਅਚਾਨਕ ਹੋਈ ਮੌਤ ਤੋਂ ਬਾਅਦ ਹੋਈ ਸੀ। ਅਰੋੜਾ ਨੂੰ ਕਾਂਗਰਸ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨਾਲੋਂ ਤਰਤਾਲੀ ਪੁਆਇੰਟ ਚੌਂਤੀ ਪਰਸੈਂਟ ਵੋਟ ਨੇ ਜਿਹੜੇ ਉਹ ਵੱਧ ਮਿਲੇ ਸੀ। ਤੇ ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਤਿੰਨ ਸਾਲਾਂ ਦੇ ਵਿੱਚ ਅਰੋੜਾ ਨੇ ਰਾਜ ਸਭਾ ਦੇ ਵਿੱਚ ਸਿਰਫ ਤੇ ਸਿਰਫ ਦੋ ਸੌ ਉਨਤਾਲੀ ਸਵਾਲ ਉਠਾਏ ਨੇ। ਸੰਜੀਵ ਅਰੋੜਾ ਨੇ ਦਸ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਰਾਜ ਸਭਾ ਦੇ ਮੈਂਬਰ ਵਜੋਂ ਅਹੁਦਾ ਸੰਭਾਲਿਆ ਸੀ। ਆਪਣੇ ਕਾਰਜਕਾਲ ਦੌਰਾਨ ਉਹਨਾਂ ਨੇ ਅੱਸੀ ਪਰਸੈਂਟ ਹਾਜ਼ਰੀ ਦਰ ਬਣਾਈ ਰੱਖੀ। ਉਹਨਾਂ ਨੇ ਬਿਆਸੀ ਬਹਿਸਾਂ ਦੇ ਵਿੱਚ ਹਿੱਸਾ ਲਿਆ, ਜੋ ਕਿ ਰਾਸ਼ਟਰੀ ਉਨਾਸੀ ਪੁਆਇੰਟ ਅੱਠ ਤੇ ਰਾਜ ਚੁਤਾਲੀ ਪੁਆਇੰਟ ਛੇ ਦੇ ਔਸਤ ਨਾਲੋਂ ਵੱਧ ਸੀ। ਇਹਨਾਂ ਤਿੰਨ ਸਾਲਾਂ ਦੇ ਵਿੱਚ ਅਰੋੜਾ ਨੇ ਦੋ ਸੌ ਉਨੱਤੀ ਸਵਾਲ ਵੀ ਰਾਜ ਸਭਾ ਦੇ ਵਿੱਚ ਉਠਾਏ। ਇਸ ਦੌਰਾਨ ਰਾਜ ਸਭਾ ਦੇ ਸਭਾਪਤੀ ਨੇ Facebook ਉੱਤੇ ਇੱਕ ਪੋਸਟ ਰਾਹੀਂ ਅਸਤੀਫੇ ਦੀ ਪੁਸ਼ਟੀ ਕੀਤੀ। ਉਹਨਾਂ ਨੇ ਲਿਖਿਆ, ਅੱਜ ਮਾਣਯੋਗ ਉਪ ਰਾਸ਼ਟਰਪਤੀ ਤੇ ਰਾਜ ਸਭਾ ਦੇ ਚੇਅਰਮੈਨ ਸ਼੍ਰੀ ਜਗਦੀਪ ਧਨਖੜ ਜੀ ਨੂੰ ਮਿਲ ਕੇ ਆਪਣੇ ਰਾਜ ਸਭਾ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਆਪਣੇ ਰਾਜ ਸਭਾ ਦੇ ਸਫ਼ਰ 'ਚ ਮੈਂ ਸ਼੍ਰੀ ਜਗਦੀਪ ਧਨਖੜ ਜੀ ਦੀ ਯੋਗ ਅਗਵਾਈ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇਹ ਰਾਜ ਸਭਾ ਦਾ ਸਫ਼ਰ ਮੇਰੇ ਲਈ ਹਮੇਸ਼ਾ ਯਾਦਗਾਰ ਰਹੇਗਾ। ਦੇਸ਼ ਸੇਵਾ ਹਮੇਸ਼ਾ ਜਾਰੀ ਰਹੇਗੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਐਸਐਮਜ਼ੈਡ ਨਿਊਜ਼ ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁਧਿਆਣਾ ਪੱਛਮੀ ਦੇ ਵਿੱਚ ਹੋਈਆਂ ਜਿਮਨੀ ਚੋਣਾਂ ਦੇ ਵਿੱਚ ਸੰਜੀਵ ਅਰੋੜਾ ਨੂੰ ਜਦੋਂ ਜਿੱਤ ਹਾਸਲ ਹੁੰਦੀ ਹੈ, ਉਸ ਤੋਂ ਬਾਅਦ ਰਾਜ ਸਭਾ ਦੇ ਅਹੁਦੇ ਤੋਂ ਅਧਿਕਾਰਕ ਤੌਰ ਤੇ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ। ਜੀ ਹਾਂ, ਦੱਸਦੇ ਕਿ ਰਾਜ ਸਭਾ ਦੇ ਚੇਅਰਮੈਨ ਜਗਦੀਪ ਧਨਖੜ ਦੇ ਨਾਲ ਨਿੱਜੀ ਮੁਲਾਕਾਤ ਕਰਦੇ ਨੇ ਤੇ ਉਹਨਾਂ ਨੂੰ ਅਸਤੀਫਾ ਸੌਂਪ ਦਿੰਦੇ ਨੇ। ਰਾਜ ਸਭਾ ਦੇ ਅਹੁਦੇ ਤੋਂ ਅਸਤੀਫਾ ਸੌਂਪ ਦਿੰਦੇ ਨੇ ਸੰਜੀਵ ਅਰੋੜਾ। ਤਾਂ ਦੱਸੇ ਕਿ ਲੁਧਿਆਣਾ ਪੱਛਮੀ ਜੋ ਜਿਮਨੀ ਚੋਣਾਂ ਹੋਈਆਂ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ ਤੇ ਲੁਧਿਆਣਾ ਪੱਛਮੀ ਦੇ ਵਿਧਾਇਕ ਬਣੇ ਸੀ। ਤਾਂ ਇਸ ਤੋਂ ਬਾਅਦ ਲਗਾਤਾਰ ਇਹ ਖਬਰਾਂ ਜ਼ਰੂਰ ਸਾਹਮਣੇ ਆਈਆਂ ਸੀ ਕਿ ਉਹਨਾਂ ਨੂੰ ਕੈਬਨਿਟ ਦੇ ਵਿੱਚ ਇੱਕ ਵੱਡੀ ਜਗ੍ਹਾ ਮਿਲ ਸਕਦੀ ਹੈ, ਵੱਡਾ ਅਹੁਦਾ ਮਿਲ ਸਕਦਾ। ਪਰ ਇਸ ਬਾਬਤ ਤੁਹਾਨੂੰ ਹੁਣ ਜਾਣਕਾਰੀ ਦੇ ਦਿੰਦੇ ਹਾਂ ਕਿ ਰਾਜ ਸਭਾ ਦੇ ਅਹੁਦੇ ਤੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਜੋ ਤਿੰਨ ਸਾਢੇ ਤਿੰਨ ਸਾਲ ਦੇ ਵਿੱਚ ਉਹਨਾਂ ਨੇ ਕਾਰਜਕਾਲ ਰਾਜ ਸਭਾ ਦੌਰਾਨ ਕੀਤਾ, ਕੀ ਉਸ ਦਾ ਰਿਹਾ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸੰਵਿਧਾਨਿਕ ਪ੍ਰਾਵਧਾਨਾਂ ਦਾ ਹਵਾਲਾ ਦਿੱਤਾ, ਜੋ ਚੋਣ ਨਤੀਜਿਆਂ ਸੰਬੰਧੀ ਚੌਵੀ ਜੂਨ ਦੋ ਹਜ਼ਾਰ ਪੱਚੀ ਦੀ ਰਾਜ ਪੱਤਰ ਅਧਿਸੂਚਨਾ ਦੇ ਚੌਦਾਂ ਦਿਨਾਂ ਬਾਅਦ ਸੰਸਦ ਅਤੇ ਰਾਜ ਸਭਾ ਮੰਡਲ ਦੋਵੇਂ ਇਕੱਠੀ ਮੈਂਬਰ ਤੇ ਰੋਕ ਲਗਾਉਂਦੇ ਨੇ। ਤਾਂ ਉੱਨੀ ਜੂਨ ਨੂੰ ਹੋਈ ਜਿਮਨੀ ਚੋਣ ਦੇ ਵਿੱਚ ਅਰੋੜਾ ਨੇ ਜਿੱਤ ਦਰਜ ਕੀਤੀ ਸੀ। ਸੰਜੀਵ ਅਰੋੜਾ ਨੇ ਆਪਣੇ ਅਸਤੀਫੇ 'ਚ ਲਿਖਿਆ ਕਿ ਰਾਜ ਸਭਾ ਦੇ ਮੈਂਬਰ ਵਜੋਂ ਸੇਵਾ ਕਰਨਾ ਤੇ ਕੌਮੀ ਪੱਧਰ ਤੇ ਕਾਨੂੰਨੀ ਪ੍ਰਕਿਰਿਆ 'ਚ ਯੋਗਦਾਨ ਪਾਉਣਾ ਉਹਨਾਂ ਲਈ ਇੱਕ ਮਾਣ ਅਤੇ ਸੁਭਾਗਾ ਸੀ। ਉਹਨਾਂ ਨੇ ਸਭਾਪਤੀ, ਸਾਥੀ ਮੈਂਬਰਾਂ ਤੇ ਪੰਜਾਬ ਦੇ ਲੋਕਾਂ ਵੱਲੋਂ ਮਿਲੇ ਭਰੋਸੇ ਤੇ ਸਮਰਥਨ ਲਈ ਦਿਲ ਤੋਂ ਧੰਨਵਾਦ ਕੀਤਾ। ਅਰੋੜਾ ਨੇ ਉੱਨੀ ਜੂਨ ਨੂੰ ਪੱਛਮੀ ਲੁਧਿਆਣਾ ਉਪਚੁਣਾਵ ਦੇ ਵਿੱਚ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਦਰਜ ਕੀਤੀ ਗਈ ਸੀ। ਇਹ ਚੋਣ ਹੈ ਜਿਹੜੀ ਮੌਜੂਦਾ ਵਿਧਾਇਕ ਦੇ ਅਚਾਨਕ ਹੋਈ ਮੌਤ ਤੋਂ ਬਾਅਦ ਹੋਈ ਸੀ। ਅਰੋੜਾ ਨੂੰ ਕਾਂਗਰਸ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨਾਲੋਂ ਤਰਤਾਲੀ ਪੁਆਇੰਟ ਚੌਂਤੀ ਪਰਸੈਂਟ ਵੋਟ ਨੇ ਜਿਹੜੇ ਉਹ ਵੱਧ ਮਿਲੇ ਸੀ। ਤੇ ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਤਿੰਨ ਸਾਲਾਂ ਦੇ ਵਿੱਚ ਅਰੋੜਾ ਨੇ ਰਾਜ ਸਭਾ ਦੇ ਵਿੱਚ ਸਿਰਫ ਤੇ ਸਿਰਫ ਦੋ ਸੌ ਉਨਤਾਲੀ ਸਵਾਲ ਉਠਾਏ ਨੇ। ਸੰਜੀਵ ਅਰੋੜਾ ਨੇ ਦਸ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਰਾਜ ਸਭਾ ਦੇ ਮੈਂਬਰ ਵਜੋਂ ਅਹੁਦਾ ਸੰਭਾਲਿਆ ਸੀ। ਆਪਣੇ ਕਾਰਜਕਾਲ ਦੌਰਾਨ ਉਹਨਾਂ ਨੇ ਅੱਸੀ ਪਰਸੈਂਟ ਹਾਜ਼ਰੀ ਦਰ ਬਣਾਈ ਰੱਖੀ। ਉਹਨਾਂ ਨੇ ਬਿਆਸੀ ਬਹਿਸਾਂ ਦੇ ਵਿੱਚ ਹਿੱਸਾ ਲਿਆ, ਜੋ ਕਿ ਰਾਸ਼ਟਰੀ ਉਨਾਸੀ ਪੁਆਇੰਟ ਅੱਠ ਤੇ ਰਾਜ ਚੁਤਾਲੀ ਪੁਆਇੰਟ ਛੇ ਦੇ ਔਸਤ ਨਾਲੋਂ ਵੱਧ ਸੀ। ਇਹਨਾਂ ਤਿੰਨ ਸਾਲਾਂ ਦੇ ਵਿੱਚ ਅਰੋੜਾ ਨੇ ਦੋ ਸੌ ਉਨੱਤੀ ਸਵਾਲ ਵੀ ਰਾਜ ਸਭਾ ਦੇ ਵਿੱਚ ਉਠਾਏ। ਇਸ ਦੌਰਾਨ ਰਾਜ ਸਭਾ ਦੇ ਸਭਾਪਤੀ ਨੇ Facebook ਉੱਤੇ ਇੱਕ ਪੋਸਟ ਰਾਹੀਂ ਅਸਤੀਫੇ ਦੀ ਪੁਸ਼ਟੀ ਕੀਤੀ। ਉਹਨਾਂ ਨੇ ਲਿਖਿਆ, ਅੱਜ ਮਾਣਯੋਗ ਉਪ ਰਾਸ਼ਟਰਪਤੀ ਤੇ ਰਾਜ ਸਭਾ ਦੇ ਚੇਅਰਮੈਨ ਸ਼੍ਰੀ ਜਗਦੀਪ ਧਨਖੜ ਜੀ ਨੂੰ ਮਿਲ ਕੇ ਆਪਣੇ ਰਾਜ ਸਭਾ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਆਪਣੇ ਰਾਜ ਸਭਾ ਦੇ ਸਫ਼ਰ 'ਚ ਮੈਂ ਸ਼੍ਰੀ ਜਗਦੀਪ ਧਨਖੜ ਜੀ ਦੀ ਯੋਗ ਅਗਵਾਈ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇਹ ਰਾਜ ਸਭਾ ਦਾ ਸਫ਼ਰ ਮੇਰੇ ਲਈ ਹਮੇਸ਼ਾ ਯਾਦਗਾਰ ਰਹੇਗਾ। ਦੇਸ਼ ਸੇਵਾ ਹਮੇਸ਼ਾ ਜਾਰੀ ਰਹੇਗੀ।